3 ਅਪ੍ਰੈਲ ਰਾਤ 8:30 ਵਜੇ ਪਿੰਡ ਕੋਟਲੀ ਨਹਿਰ ਤੋਂ ਹੁੰਦਾ ਹੋਇਆ 24 ਸਿੱਖ ਰੈਜੀਮੈਂਟ ਦਾ ਜਵਾਨ, ਜੋ ਕਿ ਜਗਤਪੁਰ ਨੂੰ ਜਾ ਰਿਹਾ ਸੀ, ਉਸ ਦੀ ਮੋਟਰਸਾਈਕਲ ਸ਼ੱਕੀ ਹਾਲਾਤਾਂ ਵਿੱਚ ਮਿਲੀ ਤੇ ਉਸ ਦੀਆਂ ਚੱਪਲਾਂ ਵੀ ਮਿਲੀਆਂ, ਪਰ ਫੌਜੀ ਦਾ ਕੁਝ ਪਤਾ ਨਾ ਚੱਲਿਆ। ਨਤੀਜਾ ਇਹ ਹੋਇਆ ਕਿ ਉਸ ਦੇ ਪਰਿਵਾਰ ਅਤੇ ਯੂਨਿਟ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਪਰ ਸਿੱਟਾ ਕੁਝ ਹੱਥ ਨਹੀਂ ਆਇਆ। ਇਸ ਸੰਬੰਧੀ ਗੱਲਬਾਤ ਕਰਦਿਆਂ ਹੋਇਆਂ ਫੌਜੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 3 ਅਪ੍ਰੈਲ ਨੂੰ ਰਾਤ 8 ਵਜੇ ਉਸ ਨਾਲ ਫੋਨ ਦੇ ਉੱਤੇ ਗੱਲ ਹੋਈ, ਜਿਸ ਵਿੱਚ ਉਹਨੇ ਕਿਹਾ ਕਿ ਉਹ ਜਲਦ ਹੀ ਘਰ ਪਹੁੰਚ ਰਿਹਾ ਹੈ, ਪਰ ਉਹ ਤੇ ਨਹੀਂ ਪਹੁੰਚਿਆ। ਪੁਲਿਸ ਵੱਲੋਂ ਉਹਨਾਂ ਨੂੰ ਫੋਨ ਆਇਆ ਕਿ ਉਸ ਦਾ ਮੋਟਰਸਾਈਕਲ ਤੇ ਉਸ ਦੀਆਂ ਚੱਪਲਾਂ ਉਹਨਾਂ ਨੂੰ ਪਿੰਡ ਕੋਟਲੀ ਨਹਿਰ ਦੇ ਉੱਤੋਂ ਮਿਲੀਆਂ ਨੇ। ਉਹਨੇ ਕਿਹਾ ਕਿ ਉਹਨਾਂ ਨੇ ਬਹੁਤ ਲੱਭਿਆ, ਪਰ ਉਸ ਦਾ ਕੁਝ ਪਤਾ ਨਹੀਂ ਚੱਲਿਆ ਔਰ ਹਜੇ ਤੱਕ ਵੀ ਪਰਿਵਾਰ ਵੱਲੋਂ ਤੇ ਯੂਨਿਟ ਵੱਲੋਂ ਉਸ ਦੀ ਭਾਲ ਕੀਤੀ ਜਾ ਰਹੀ ਹੈ। ਥਾਣਾ ਸਦਰ ਦੇ ਐਸਐਚਓ ਜਗਦੀਸ਼ ਰਾਏ ਨੇ ਵੀ ਇਹੀ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਫੌਜੀ ਹਰਵਿੰਦਰ ਸਿੰਘ ਦੀ ਭਾਲ ਕੀਤੀ ਜਾ ਰਹੀ ਹੈ ਤੇ ਹਾਲੇ ਤੱਕ ਕੋਈ ਪਰ ਸਿੱਟਾ ਉਹਨਾਂ ਦੇ ਹੱਥ ਨਹੀਂ ਲੱਗਿਆ ਹੈ।
ਸਰ, ਆਪਣਾ ਬ੍ਰਦਰ ਹੀ ਆਪਣਾ ਹਰਪਿੰਦਰ ਸਿੰਘ, ਆਰਮੀ 'ਚ ਸੀ। ਇਹਨਾਂ ਦੀ ਜਿੱਦਣ 3 ਤਰੀਕ ਨੂੰ ਮਤਲਬ ਇੱਥੇ ਕੋਈ ਹਾਦਸਾ ਹੋਇਆ, ਅਗਲੇ ਦਿਨ ਡਿਊਟੀ ਜਾਣਾ ਸੀ, ਉੱਦਣ ਘਰੋਂ ਤੇ ਮੋਟਰਸਾਈਕਲ ਠੀਕ ਕਰਾਉਣ ਗਏ ਸੀ ਆਪਣਾ 4 ਕੁ ਵਜੇ। ਉਸ ਤੋਂ ਬਾਅਦ ਸਾਡੀ ਇੱਕ ਦੋ ਵਾਰੀ ਗੱਲ ਹੋਈ ਆ, ਕਹਿੰਦਾ ਮੈਂ ਆ ਰਿਹਾ ਘਰ ਨੂੰ। ਲਾਸਟ ਲੋਕੇਸ਼ਨ ਆ ਉਹਦੀ ਮਤਲਬ ਮਲਕਪੁਰ ਚੌਂਕ ਲੱਗੇ ਆਈ ਆ, ਗੋਲ ਚੌਂਕ ਤੇ 8:32 ਤੇ ਉੱਥੇ ਗੱਲ ਹੋਈ ਆ, ਕਹਿੰਦਾ ਮੈਂ ਘਰ ਨੂੰ ਆ ਰਿਹਾ। ਤੇ 8:45 ਵਜੇ ਸਾਨੂੰ ਫੋਨ ਆਉਂਦਾ ਕੋਈ ਏਐਸਆਈ ਦਾ ਪੈਟਰੋਲ ਤੇ ਉਸ ਮੌਕੇ ਪੈਟਰੋਲਿੰਗ ਤੇ, ਤੇ ਉਹ ਕਹਿੰਦਾ ਵੀ ਇੱਥੇ ਆਰਸੀ ਤੋਂ ਐਡਰੈਸ ਦੇਖ ਕੇ ਫੋਨ ਕਰਵਾਇਆ ਉਹਨਾਂ ਵੀ ਇਹ ਨੰਬਰ ਦੀ ਮੋਟਰਸਾਈਕਲ ਇੱਥੇ ਡਿੱਗਿਆ ਤੇ ਇਹ ਪਿੰਡ ਦਾ ਐਡਰੈਸ ਹੈ, ਤੇ ਮੈਂ ਕਿਹਾ ਸਾਡਾ ਹੀ ਆ। ਮੈਂ ਉਸ ਮੌਕੇ 10 ਮਿੰਟ 'ਚ ਇੱਥੇ ਆ ਗਿਆ ਉਹਨਾਂ ਕੋਲ। ਉੱਥੇ ਅਸੀਂ ਦੇਖਿਆ ਵੀ ਮੋਟਰਸਾਈਕਲ ਉੱਧਰ ਪਿਆ ਆ, ਚੱਪਲਾਂ ਉਹਨਾਂ ਦੀ ਇੱਥੇ ਪਈਆਂ, ਪਰਨਾ ਥੱਲੇ ਪਿਆ, ਤੇ ਉਹ ਤੋਂ ਆਪ ਹੀ ਨਹੀਂ ਲੱਭਾ, ਆਪ ਹੀ ਗਿਆ ਵੀ ਜਾ ਰਹੀ ਆ। ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰਾ ਸਾਥ ਮਿਲਿਆ, ਮਤਲਬ ਪੂਰੀ ਕਾਰਵਾਈ ਐਸਐਚਓ ਨਾਲ ਹੋ ਕੇ ਕਰਵਾਈ ਆ। ਉਹਨਾਂ ਦੀ ਯੂਨਿਟ ਦੇ ਵੀ 24 ਸਿੱਖ ਦੇ ਰੈਜੀਮੈਂਟ ਦੇ ਬੰਦੇ ਆਏ ਹੋਏ ਆ, ਉਹ ਵੀ ਆਪਣੇ ਆਰਮੀ ਵੱਲੋਂ ਮਤਲਬ ਕਿਸ਼ਤੀਆਂ ਮੰਗਾ ਰਹੇ ਆ, ਆਪਣਾ ਸਰਚ ਕਰਦੇ ਆ। ਆਪਣੇ ਵੱਲੋਂ ਵੀ ਆਪਣੇ ਤੌਰ ਤੇ ਅਸੀਂ ਹੁਸ਼ਿਆਰਪੁਰੋਂ ਟੀਮ ਬੁਲਾਈ ਆ ਸਰਚ ਕਰਨ ਲਈ, ਪਰ ਅਜੇ ਤੱਕ ਉਹਨਾਂ ਦਾ ਕੋਈ ਸੁਰਾਗ ਨਹੀਂ ਮਿਲਿਆ। ਸਾਨੂੰ ਇਹੀ ਲੱਗਦਾ ਵੀ ਕੋਈ ਹਾਦਸਾ ਹੋ ਸਕਦਾ ਉਹਦੇ ਨਾਲ ਪੁਲ ਦੇ ਉੱਤੇ। ਪਿੱਛੋਂ ਜਿਹੜੀ ਇਨਕੁਆਇਰੀ ਅਸੀਂ ਕੀਤੀ ਆ ਪੁਲਿਸ ਦੇ ਨਾਲ, ਉਹਦੇ ਵਿੱਚੋਂ ਤੇ ਸਾਨੂੰ ਕੁਝ ਮਿਲਿਆ ਨਹੀਂ। ਆ ਜਾ ਕੇ ਸਾਡਾ ਇਹੀ ਪੁਲ ਦੇ ਉੱਤੇ ਜੋ ਉਹਦੇ ਨਾਲ ਹੋਇਆ, ਉਹ ਸਾਨੂੰ ਨਹੀਂ ਪਤਾ ਕੀ ਹੋਇਆ। ਮਤਲਬ ਪੁਲਿਸ ਵੀ ਕਰ ਰਹੀ ਹੈ ਕਾਰਵਾਈ, ਉਹਨਾਂ ਦੇ ਆਰਮੀ ਦੇ ਜਵਾਨ ਵੀ ਆਏ, ਉਹ ਵੀ ਕਰ ਰਹੇ ਆ। ਤੇ ਹੁਣ ਅਸੀਂ ਬਸ ਉਹਨਾਂ ਦੀ ਭਾਲ 'ਚ ਆ ਕਿ ਕੀ ਰਿਜ਼ਲਟ ਨਿਕਲਦਾ ਅੱਗੇ।
ਮੇਰੇ ਬ੍ਰਦਰ ਇਨ ਲਾਅ ਹੈਗੇ ਆ ਜੀ। ਇਹ ਪਰਸੋਂ ਰਾਤ ਨੂੰ ਸ਼ਾਮ ਨੂੰ ਕਿਤੇ ਪਠਾਨਕੋਟ ਗਏ ਨੇ, ਉਹ ਕੰਮ ਗਏ ਹੋਣੇ ਆਪਣੇ, ਤੇ ਇਹਨਾਂ ਨਾਲ ਗੱਲਬਾਤ ਹੋਈ ਹੈ 8:32 ਮਿੰਟ ਤੇ ਲਾਸਟ ਗੱਲ ਹੋਈ ਹੈ। ਇਹ ਕਹਿੰਦੇ ਜੀ ਮੈਂ ਮਲਕਪੁਰ ਚੌਂਕ ਆ, ਮੈਂ ਵਾਪਸ ਆ ਰਿਹਾ। ਉਹਦੇ ਬਾਅਦ ਤੋਂ ਇਹਨਾਂ ਦਾ ਫੋਨ ਵੀ ਸਵਿਚ ਆਫ ਹੋ ਗਿਆ ਤੇ ਸਾਨੂੰ 15-20 ਮਿੰਟ ਬਾਅਦ ਪੁਲਿਸ ਵੱਲੋਂ ਫੋਨ ਆਇਆ ਗਿਆ ਸਰਪੰਚ ਨੂੰ, ਤੇ ਉਹਨਾਂ ਨੇ ਕਿਹਾ ਜੀ ਇਹਦਾ ਐਕਸੀਡੈਂਟ ਹੋਇਆ ਹੈ, ਸਾਨੂੰ ਇਹਦੀ ਬਾਈਕ ਮਿਲੀ ਹੈ, ਇਹਦੀ ਚੱਪਲਾਂ ਮਿਲੀਆਂ ਵਾ, ਪਰਨਾ ਇਹਦਾ ਮਿਲਿਆ ਪੁਲ ਤੋਂ ਥੱਲੇ ਡਿੱਗਿਆ।
ਤੇ ਜੋ ਸਾਡਾ ਸ਼ੱਕ ਬਣਦਾ ਸੀਗਾ ਕਿ ਨਹਿਰ ਦੇ ਵਿੱਚ ਜਾਂ ਡਿੱਗ ਗਿਆ ਜਾਂ ਕੋਈ ਗੱਲਬਾਤ ਹੋਈ ਹੈ, ਤੇ ਆਪਾਂ ਬਾਬਾ ਬੁੱਢਾ ਸਿੰਘ ਸੇਵਾ ਸੁਸਾਇਟੀ ਹੈ, ਉਹਨਾਂ ਨੂੰ ਵੀ ਬੁਲਾਇਆ, ਪੁਲਿਸ ਦਾ ਵੀ ਸਾਥ ਰਿਹਾ ਨਾਲ, ਆਰਮੀ ਵਾਲੇ ਵੀ ਆਏ, ਨਹਿਰ ਦਾ ਪਾਣੀ ਬੰਦ ਕਰਾਇਆ ਐਸਐਸਪੀ ਸਾਹਿਬ ਨਾਲ ਗੱਲ ਕਰਕੇ। ਤੇ ਸਾਰੀ ਨਹਿਰ ਵੀ ਛਾਣ ਮਾਰੀ ਆ, 2 ਦਿਨ ਹੋ ਗਏ ਆ, ਹਜੇ ਤੱਕ ਜੀ ਬੰਦੇ ਦਾ ਕੋਈ ਸੁਰਾਗ ਨਹੀਂ ਹੈਗਾ। ਤੇ ਸਾਡੀ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਸਾਡੇ ਨਾਲ ਰਲ ਮਿਲ ਕੇ ਸਾਡੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਏ।
ਕੋਈ ਕਿਸੇ ਕਿਸਮ ਦੀ ਕੋਈ ਰੰਜਿਸ਼ ਜਾਂ ਕੋਈ?
ਕੋਈ ਰੰਜਿਸ਼ ਨਹੀਂ ਜੀ, ਬੜਾ ਭਲਾ ਮਾਨਸ ਬੰਦਾ ਸੀਗਾ। ਅਗਲੇ ਦਿਨ ਡਿਊਟੀ ਜੁਆਇਨਿੰਗ ਸੀਗੀ ਉਹਦੀ, ਸਾਰਾ ਸਮਾਨ ਉਹਦਾ ਪੈਕ ਸੀਗਾ। ਨਾ ਕਦੀ ਕਿਸੇ ਨਾਲ ਫਾਲਤੂ ਬੋਲਿਆ, ਨਾ ਕਦੀ ਸੁਣਿਆ, ਕੋਈ ਗੱਲ ਨਹੀਂ ਬਾਤ ਨਹੀਂ। ਪਤਾ ਨਹੀਂ ਲੱਗ ਰਿਹਾ ਜੀ, ਬੰਦਾ ਟਰੇਸ ਨਹੀਂ ਹੋ ਰਿਹਾ, ਫੋਨ ਟਰੇਸ ਨਹੀਂ ਹੋ ਰਿਹਾ, ਕਿੱਥੇ ਹੈ, ਕਿਸ ਹਾਲਤ 'ਚ ਹੈ, ਸਾਨੂੰ ਲੱਭਿਆ ਜਾਏ, ਬੜੀ ਮਿਹਰਬਾਨੀ।
ਇਹ ਨਾ ਇੱਕ ਪਰਸੋਂ ਇੱਕ ਫੌਜੀ ਜਿਹੜਾ ਹੈਗਾ ਆ, ਹਰਪਿੰਦਰ ਸਿੰਘ, ਇਹ ਜਗਤਪੁਰ ਜੱਟਾਂ ਦਾ ਹੈਗਾ। ਇਹ ਛੁੱਟੀ ਤੇ ਸੀਗਾ ਤੇ ਮਤਲਬ ਆ ਰਿਹਾ ਸੀਗਾ ਪਠਾਨਕੋਟੋਂ ਆਪਣੇ ਕਿਸੇ ਕੰਮ ਤੋਂ, ਤੇ ਇੱਥੇ ਕੋਟਲੀ ਪੁਲ ਦੇ ਉੱਪਰ ਉਹਦਾ ਮੋਟਰਸਾਈਕਲ ਮਿਲਿਆ ਹੈਗਾ। ਮੋਟਰਸਾਈਕਲ ਵੀ ਅੱਗੋਂ ਫਰੰਟ ਤੋਂ ਟੁੱਟੇ ਦਾ ਆ। ਤੇ ਹੁਣ ਉਹਦੇ ਬਾਰੇ ਅਸੀਂ ਕਰ ਰਹੇ ਹੈਗੇ ਆ ਜਾਂਚ ਵੀ ਕਿੱਥੇ ਉਹਦੀ, ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ ਉਹਦੇ ਬਾਰੇ 'ਚ ਕਿ ਕਿੱਥੇ ਗਿਆ ਹੈਗਾ ਉਹ। ਬਾਕੀ ਟੀਮਾਂ ਜਿਹੜੀਆਂ, ਆਰਮੀ ਦੀ ਵੀ ਟੀਮ ਆਈ ਹੈ, ਸਾਡੀ ਵੀ ਟੀਮਾਂ ਲੱਗੀ ਦੀਆਂ ਨੇ, ਸਾਡੇ ਬੰਦੇ ਵੀ ਅੱਗੇ ਗਏ ਦੇ ਨੇ। ਅਸੀਂ ਬਿਆਸ ਤੱਕ ਪੂਰਾ ਫਿਰ ਆਏ ਹੈਗੇ ਆ, ਸਾਨੂੰ ਕੋਈ ਇਹਦਾ ਬਾਰੇ ਸੁਰਾਗ ਨਹੀਂ ਲੱਗਾ ਹੈਗਾ। ਫਿਰ ਵੀ ਸਾਡੀ ਕੋਸ਼ਿਸ਼ ਜਾਰੀ ਹੈ, ਜਦੋਂ ਸਾਨੂੰ ਲੱਗਦਾ ਪਤਾ ਫਿਰ ਦੇਖਦੇ ਹਾਂ, ਜੋ ਹੋਏਗਾ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.